ਅਨੂਪ ਸਿੰਘ ਆ ਜੀ, ਤੇ ਯੂਪੀ 'ਚ ਮੈਨੂੰ ਵੀਰ ਜੀ ਕਹਿ ਕੇ ਸੰਗਤ ਯਾਦ ਕਰਦੀ ਹੈ। ਇੱਥੋਂ ਨੇੜੇ ਪਿੰਡ ਕਾਦੀਆਂ ਦੇ ਨਾਸਪੁਰ ਦਾ ਜੰਮਪਲ ਹੈ। ਤਾਂ ਪ੍ਰਾਇਮਰੀ ਦੀ ਵਿੱਦਿਆ ਉੱਥੋਂ ਲਈ ਸੀ, ਫਿਰ ਹਾਇਰ ਸੈਕੰਡਰੀ ਕਾਦੀਆਂ ਤੋਂ ਕੀਤੀ ਸੀ। ਫਿਰ ਨਸੀਬ ਹੋ ਗਿਆ ਇੱਥੇ ਗੁਰੂ ਨਾਨਕ ਕਾਲਜ ਬਟਾਲੇ, ਇੱਥੋਂ ਬੀਏ ਕੀਤੀ ਆ। ਮੇਰੇ ਛੋਟੇ ਭਾਈ ਵੀ ਇੱਥੇ ਸਾਨੂੰ ਇੱਥੋਂ ਪ੍ਰੋਫੈਸਰ ਰਿਟਾਇਰ ਹੋਏ ਨੇ। ਆਹ ਜਿਹੜੇ ਜ਼ਿਆਦਾ ਨੇ ਆ ਤੇ ਗੁਰੂ ਨਾਨਕ ਕਾਲਜ ਦੀ ਦੇਣ ਹੀ ਆ, ਬਹੁਤੇ ਹੀ ਖੜੇ ਆ। ਅੱਜ ਜਸਵੰਤ ਸਿੰਘ ਹੋਣੀ, ਮਨੋਹਰ ਸਿੰਘ, ਇਹ ਮੇਰੇ ਜਿਹਨੂੰ ਪੰਜਾਬੀ 'ਚ ਆਪਾਂ ਲੰਗੋਟੀਏ ਸ਼ਬਦ ਕਹਿੰਦੇ, ਲੰਗੋਟੀਏ ਯਾਰ, ਇਹ ਉਹ ਹੀ ਨੇ ਸਾਰੇ ਮੇਰੇ ਖੜੇ, ਬੜੇ ਪ੍ਰੇਮ ਵਾਲੇ ਨੇ ਸਾਰੇ। ਤੇ ਇੱਥੋਂ ਹੀ ਮਹਾਰਾਜ ਨੇ ਕਿਰਪਾ ਕੀਤੀ ਆ, ਅੱਗੇ ਵਧਾਇਆ। ਫਿਰ ਪਟਿਆਲੇ ਚੱਲ ਗਏ ਪੜ੍ਹਨ ਵਾਸਤੇ, ਉਹ ਐਮਪੀਐਡ ਕੀਤੀ ਆ। ਤੇ ਮੇਰੇ ਦੋਸਤ ਕੈਨੇਡਾ ਤੋਂ ਆਏ, ਇਹ ਵੀ ਪਟਿਆਲੇ ਉਦੋਂ ਪੜ੍ਹਦੇ ਸਨ।
ਸਭ ਤੋਂ ਮੇਨ
ਤਾਂ ਉਸ ਤੋਂ ਬਾਅਦ ਸਤਿਗੁਰ ਨੇ ਸਬੱਬ ਬਣਾ ਦਿੱਤਾ ਸੇਵਾ ਜਾਣ ਦਾ। ਉਹਦਾ ਵੀ ਕੁਦਰਤੀ ਸਬੱਬ ਹੀ ਬਣਿਆ, ਕਿਉਂਕਿ ਜਦੋਂ ਬੰਦਾ ਲੰਬਾ ਸਮਾਂ ਪੜ੍ਹਦਾ ਹੈ, ਤਾਂ ਉਹਦੇ ਦੋ ਟਾਰਗੇਟ ਰਹਿ ਜਾਂਦੇ ਨੇ, ਇੱਕ ਤਾਂ ਉਹਦਾ ਆਨੰਦ ਕਾਰਜ ਦਾ ਤੇ ਇੱਕ ਸਰਵਿਸ ਦਾ। ਤੇ ਸਰਵਿਸ ਵੀ ਗਵਰਨਮੈਂਟ ਹੋਈ ਸੀਗੀ, ਅਜੇ ਜੁਆਇਨ ਕਰਨਾ ਸੀਗਾ ਤੇ ਇੰਗੇਜਮੈਂਟ ਵੀ ਹੋਈ ਸੀ। ਤੇ ਉੱਥੇ ਯਾਤਰਾ ਤੇ ਚੱਲ ਗਏ। ਮੈਂ ਇੱਕ ਸਕੂਲ 'ਚ ਸਰਵਿਸ ਕਰਦਾ ਸੀ ਪਟਿਆਲੇ ਜ਼ਿਲ੍ਹੇ 'ਚ।
ਦੋਵੇਂ ਕੰਮ ਕਰ ਲੈਂਦੇ ਹੋ।
ਉੱਥੋਂ ਆਪਣੇ ਮੈਨੇਜਮੈਂਟ ਤੇ ਸਟਾਫ ਸਾਡੇ ਯਾਤਰਾ ਤੇ ਗਏ ਯੂਪੀ ਗੁਰਦੁਆਰਿਆਂ ਦੇ।
ਫਿਰ ਵੀ ਸਰੀਰ ਰੋਗ
ਤਾਂ ਉੱਥੇ ਬਾਬਾ ਜੀ ਨੇ ਮੈਨੂੰ ਸੇਵਾ ਕਰਨ ਲਈ ਪ੍ਰੇਰ ਲਿਆ ਤੇ ਉੱਥੇ ਦੇ ਹੋ ਕੇ ਰਹਿ ਗਏ ਜੀ। ਉਹ ਗੱਲ ਨੂੰ 1993 ਦੀ ਗੱਲ ਹੈ। ਤੇ ਇੱਧਰ ਘੱਟ ਹੀ ਕਦੇ ਆਉਂਦੇ ਆ, ਜ਼ਿਆਦਾ ਉੱਧਰ ਰਹਿੰਦੇ। ਉਹ ਮੈਨੂੰ ਸ਼ਾਇਦ ਉਸ ਤੋਂ ਜ਼ਿਆਦਾ ਪਿਆਰਾ ਲੱਗਦਾ। ਪਹਿਲਾਂ ਉਹਨਾਂ 'ਚ ਵੀ ਰਹਿ ਕੇ ਦੇਖਿਆ ਏ, ਸਾਰੇ ਸ਼ੌਕ ਸਤਿਗੁਰ ਨੇ ਪੂਰੇ ਕਰਾਏ ਨੇ। ਤੇ ਹੁਣ ਇਹ ਸਰੂਪ ਆ ਜਿਹੜਾ ਹੈ, ਇਹ ਵੀ ਸਤਿਗੁਰ ਦੀ ਦੇਣ ਆ, ਇਹ ਵੀ ਅੱਛਾ ਲੱਗਦਾ ਮੈਨੂੰ। ਦੇਖੋ, ਸਪੋਰਟਸ ਜਿਹੜੀ ਆ, ਇਕੱਲੇ ਨਸ਼ਿਆਂ ਤੋਂ ਬਚਾਉਣ ਵਾਸਤੇ ਨਹੀਂ ਹੈ। ਹਾਂ, ਪਹਿਲੀ ਗੱਲ ਤੇ ਬੰਦੇ ਦਾ ਸਰੀਰ ਜਿਹੜਾ ਹੈ, ਜਿਹੜਾ ਸਭ ਤੋਂ ਜ਼ਰੂਰੀ ਹੈ। ਹਾਂ, ਉਹ ਰਿਸ਼ਟ ਪੁਸ਼ਟ ਰਹਿੰਦਾ ਰਹਿੰਦਾ, ਫਿਰ ਮਾਨਸਿਕ ਤੌਰ ਤੇ ਵੀ ਬੰਦਾ ਬਲਵਾਨ ਬਣਦਾ ਹੈ, ਫਿਰ ਉਹਦੀ ਸਮਾਜ 'ਚ ਕਦਰ ਹੁੰਦੀ ਹੈ, ਫਿਰ ਉਹ ਆਪਣੇ ਇੱਕ ਤਰ੍ਹਾਂ ਦਾ ਉਹਦੇ ਲੀਡਰ ਟਾਈਪ ਦੇ ਗੁਣ ਆਉਂਦੇ ਨੇ, ਉਹਦੀ ਹਿੰਮਤ ਵੱਧ ਜਾਂਦੀ ਹੈ। ਜੋ ਬਾਰ-ਬਾਰ ਉਹ ਕੰਪੀਟੀਸ਼ਨ ਕਰਦਾ ਹੈ, ਉਹਦਾ ਸਰਕਲ ਵੱਧ ਜਾਂਦਾ ਹੈ, ਦੁਨੀਆਦਾਰੀ 'ਚ ਫਰੈਂਡ ਸਰਕਲ ਵੱਧ ਜਾਂਦਾ ਹੈ ਤੇ ਉਹ ਦੁਨੀਆ ਦਾ ਫੇਮਸ ਹੋ ਜਾਂਦਾ ਹੈ। ਫਿਰ ਉਹ ਕਈ ਬੁਰਾਈਆਂ ਤੋਂ ਮੁਕਤ ਹੁੰਦਾ ਹੈ। ਨਸ਼ਾ ਤਾਂ ਚਲੋ ਇਹ ਵੀ ਇੱਕ ਬੁਰਾਈ ਹੈ, ਇਹ ਤੋਂ ਵੀ ਮੁਕਤ ਹੁੰਦਾ, ਕਿਉਂਕਿ ਉਹ ਆਪਣਾ ਜੋ ਵੀ ਖਾਂਦਾ ਹੈ, ਉਹ ਆਪਣੀ ਸਿਹਤ ਵਾਸਤੇ ਖਾਂਦਾ ਹੈ। ਤੇ ਜਦੋਂ ਫਿਰ ਉਹ ਸਿਹਤ ਵਾਸਤੇ ਖਾਂਦਾ ਹੈ ਤੇ ਪ੍ਰੈਕਟਿਸ ਕਰਦਾ ਹੈ, ਤੇ ਇਹਨਾਂ ਚੀਜ਼ਾਂ ਤੋਂ ਆਪ ਹੀ ਬਚਦਾ ਹੈ। ਇੱਕ ਤੇ ਉਹਦਾ ਟਾਰਗੇਟ ਜਿਹੜਾ ਕੋਈ ਮਿੱਥਿਆ ਹੁੰਦਾ ਉਹਨੇ ਸਪੋਰਟਸ ਕਰਕੇ, ਤੇ ਉਹ ਨਸ਼ੇ ਵੱਲ ਨੂੰ ਜਾਂਦਾ ਹੀ ਨਹੀਂ ਆ। ਫਿਰ ਉਹ ਜਿਹੜੀਆਂ ਸਮਾਜਿਕ ਹੋਰ ਬੁਰਾਈਆਂ ਨੇ, ਕੁਰੀਤੀਆਂ ਨੇ, ਉਹਨਾਂ ਤੋਂ ਬਚਦਾ ਹੈ, ਤੇ ਉਹਨਾਂ ਤੋਂ ਬਚੇਗਾ ਤੇ ਅੱਗੇ ਵਧੇਗਾ। ਸੋ ਇਸ ਕਰਕੇ ਜਿਹੜੀ ਸਪੋਰਟਸ ਆ, ਇਹ ਤਾਂ ਹਰ ਸਟੂਡੈਂਟ ਨੂੰ, ਹਰ ਵਿਦਿਆਰਥੀ ਨੂੰ ਕਰਾਉਣੀ ਚਾਹੀਦੀ ਆ, ਭਾਵੇਂ ਉਹ ਸਕੂਲ ਪੜ੍ਹਦਾ ਏ ਜਾਂ ਨਹੀਂ ਵੀ ਪੜ੍ਹਦਾ, ਹਰ ਵਾਸਤੇ ਕੰਪਲਸਰੀ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀ ਸਿਹਤ ਆ, ਇਹ ਹਰ ਵਾਸਤੇ ਜ਼ਰੂਰੀ ਆ। ਤੇ ਚੰਗੀ ਸਿਹਤ 'ਚ ਹੀ ਸਾਰਾ ਕੁਝ ਹੁੰਦਾ ਹੈ। ਚੰਗੀ ਸਿਹਤ 'ਚ ਹੀ ਚੰਗਾ ਮਨ ਹੁੰਦਾ ਹੈ, ਚੰਗੀ ਸੋਚ ਹੁੰਦੀ ਹੈ, ਸਾਰੂ ਸੋਚਾਂ ਕਲਪਦੀਆਂ ਨੇ। ਤੇ ਇਸ ਕਰਕੇ ਪਹਿਲਾਂ ਸਾਡੇ ਪਿੰਡਾਂ ਦੇ ਵਿੱਚ ਵੇਖੋ, ਬੱਚੇ 7-8 ਸਾਲ ਤੱਕ ਉਂਝ ਹੀ ਖੇਡਦੇ ਸੀ, ਸੋਹਣੀ ਸਿਹਤ ਬਣ ਜਾਂਦੀ ਸੀ। ਹੁਣ ਬੱਚਿਆਂ ਨੂੰ 3 ਸਾਲ ਦੇ ਨੂੰ ਸਕੂਲ ਜਾਣਾ ਪੈ ਜਾਂਦਾ। ਤੇ ਉਸ ਤਰੀਕੇ ਨਾਲ ਸਾਡੇ ਲੋਕਾਂ ਦੀ ਸਿਹਤ ਜਿਹੜੀ ਨਹੀਂ ਰਹਿ ਗਈ ਤੇ ਸਪੋਰਟਸ ਵੀ ਅਸੀਂ ਪੰਜਾਬ 'ਚ ਵੀ ਕਾਫੀ ਪਿੱਛੇ ਆ ਗਏ ਹਾਂ, ਜਿਹੜਾ ਕਿ ਆਪਾਂ ਇੰਡੀਆ 'ਚ ਵੀ ਛਾਏ ਹੋਏ ਸੀ, ਏਸ਼ੀਅਨ ਗੇਮਾਂ 'ਚ, ਕਾਮਨਵੈਲਥ, ਤੇ ਓਲੰਪਿਕ ਗੇਮਾਂ 'ਚ ਵੀ ਸਾਡਾ ਨਾਂ ਸੀ ਆ, ਤੇ ਉਸ ਕਰਕੇ ਅਸੀਂ ਪਹਿਲਾਂ ਤੋਂ ਬਹੁਤ ਪਿੱਛੇ ਆਏ ਆ। ਇਹ ਕਰਕੇ ਸੋਚਿਆ ਵੀ ਆਪਾਂ ਇੱਥੇ ਵੀ ਕੁਝ ਕਰੀਏ ਤੇ ਸਪੋਰਟਸ ਹਰ ਵਾਸਤੇ ਜ਼ਰੂਰੀ ਹੈ। ਅਸੀਂ ਉੱਥੇ ਜੀ ਛੋਟੀ ਜਿਹੀ ਇਕਾਈ ਤੇ ਆ, ਜਿਹਦਾ ਚੌਂਕੀਦਾਰ ਸਾਡੇ ਕੋਲ। ਤੇ ਵੈਸੇ ਤੇ ਬੜੀ ਵੱਡੀ ਜਥੇਬੰਦੀ ਨਾਲ ਸਾਂ ਅਸੀਂ ਪਹਿਲਾਂ, ਕਾਰ ਸੇਵਾ ਜਿਹੜੀ ਦਿੱਲੀ ਵਾਲੇ ਬਾਬਾ ਭਗਤ ਸਿੰਘ ਜੀ। ਉਸ ਤੋਂ ਬਾਅਦ ਕੋਈ ਉੱਥੇ ਹਾਲਾਤ ਇਹੋ ਜਿਹੇ ਹੋਏ, ਮੈਂ ਉਹਨਾਂ ਲੋਕਾਂ ਦੇ ਮਾਫਕ ਨਹੀਂ ਆਉਂਦਾ, ਮੇਰੀ ਸੋਚ ਉਹਨਾਂ ਦੇ ਮਾਫਕ ਨਹੀਂ ਆਉਂਦੀ।
ਜੇ ਤੁਸੀਂ ਮੰਨ ਲਓ
ਸ਼ਾਇਦ ਮੇਰੀ ਜਿਹੜੀ ਗੁਰੂ ਵਾਲੀ ਸੋਚ ਹੈ ਜਾਂ ਮਹਾਰਾਜ ਜੀ ਚਾਣ ਤੱਕ ਉਹ ਨਹੀਂ ਮੇਰੀ ਉਹਨਾਂ ਦੇ ਮਾਫਕ ਆਉਂਦੀ। ਹੁਣ ਅਸੀਂ ਛੋਟੀ ਜਿਹੀ ਇਕਾਈ ਦਾ ਉੱਥੇ ਚੌਕੀਦਾਰਾ ਕਰਦੇ ਹਾਂ। ਉੱਥੇ ਛੇਵੇਂ ਪਾਤਸ਼ਾਹ ਸਥਾਨ ਗੁਰਦੁਆਰਾ ਨਵਾਬਗੰਜ, ਜ਼ਿਲ੍ਹਾ ਰਾਮਪੁਰ।
ਐਵੇਂ ਕਿਤੇ ਟਾਈਮ ਵੇਸਟ ਕਰਦੇ ਹੋ।
ਤੇ ਇਹਨਾਂ ਸਾਰਿਆਂ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਨਾਲ ਉੱਥੇ ਚਾਰ ਅਕੈਡਮੀਆਂ ਬਣਾਈਆਂ ਨੇ, ਉਹਨਾਂ ਦਾ ਨਾਮ ਮੀਰੀ ਪੀਰੀ ਖਾਲਸਾ ਅਕੈਡਮੀ ਹੈ। ਤੇ ਸਪੋਰਟਸ ਵਿੱਚ ਅਸੀਂ ਉੱਥੇ ਵੀ ਵਰਕ ਕਰ ਰਹੇ ਹਾਂ, ਕਿਉਂਕਿ ਜਿਹੜਾ ਤੁਹਾਡਾ ਫੀਲਡ ਹੁੰਦਾ ਹੈ, ਉਹਦੇ 'ਚ ਤੁਹਾਡੀ ਦਿਲਚਸਪੀ ਹੁੰਦੀ ਹੈ, ਤੁਹਾਨੂੰ ਮਹਾਰਤ ਵੀ ਹੁੰਦੀ ਹੈ। ਜੇ ਮਹਾਰਤ ਹੋਏਗੀ, ਦਿਲਚਸਪੀ ਹੋਈ, ਤਾਂ ਹੀ ਅੱਗੇ ਵਧੋਗੇ। ਉੱਥੇ ਹੀ ਸਪੋਰਟਸ ਦੇ ਵਿੱਚ CBSE ਦੇ ਹੁਣ ਤੱਕ ਤਿੰਨ ਰਿਕਾਰਡ ਵੀ ਕੀਤੇ ਨੇ ਸਾਡੇ ਬੱਚਿਆਂ ਨੇ ਨੈਸ਼ਨਲ ਦੇ, ਤੇ ਕਾਫੀ ਬੱਚੇ ਸਾਡੇ ਅੱਗੇ ਵੀ ਵਧੇ ਨੇ। ਉੱਥੇ ਇੱਕ ਕਬੱਡੀ ਕਲੱਬ ਵੀ ਖੋਲ੍ਹਿਆ, ਜਿਹੜੇ ਹੁਣ ਸਾਡੇ ਉੱਥੋਂ ਪਹਿਲੀ ਵਾਰ ਯੂਪੀ ਚੋਂ ਕੋਈ ਟੀਮ ਜਿਹੜੀ ਆ ਵਿਦੇਸ਼ ਖੇਡਣ ਜਾ ਰਹੀ ਹੈ। ਸਾਡਾ ਕਬੱਡੀ ਕਲੱਬ ਦੇ ਖਿਡਾਰੀ ਜਿਹੜੇ ਉੱਥੇ ਵਿਦੇਸ਼ ਜਾ ਰਹੇ ਨੇ। ਜੀ ਪਿੱਛੇ ਜਿਹੇ ਮੇਰੇ ਕੋਈ ਹਾਲਾਤ ਬਦਲੇ ਸਨ ਜੀਵਨ ਦੇ, ਤੇ ਮੇਰੇ ਤੇ ਇੱਕ ਝੂਠਾ ਕੇਸ ਪੈ ਗਿਆ ਸੀ। ਆਪ ਜੀ ਨੇ ਵੀ ਕਈਆਂ ਸੁਣਿਆ ਹੋਣਾ, ਨਾਨਕਮੱਤੇ ਇੱਕ ਬਾਬੇ ਦਾ ਕਤਲ ਹੋ ਗਿਆ ਸੀ। ਉਹਦੇ 'ਚ ਮੈਨੂੰ ਵੀ ਗਲਤ ਤਰੀਕੇ ਨਾਲ ਉਹਨਾਂ ਇਨਵੋਲਵ ਕਰ ਲਿਆ ਸੀ ਤੇ ਮੈਂ ਰੂਪੋਸ਼ ਸੀਗਾ। ਤੇ ਜਦੋਂ ਇਹੋ ਜਿਹੇ ਦਿਨ ਹੁੰਦੇ ਨੇ, ਬੰਦਾ ਫਿਰ ਉਹਨਾਂ ਨੂੰ ਯਾਦ ਕਰਦਾ ਜਿਹੜੇ ਉਹਦੇ ਆਪਣੇ ਖਾਸ ਹੁੰਦੇ ਨੇ। ਜਦੋਂ ਦੁੱਖ ਦਾ ਸਮਾਂ ਹੁੰਦਾ ਹੈ ਜਾਂ ਮੁਸੀਬਤ ਹੁੰਦੀ ਹੈ, ਤੇ ਫਿਰ ਮੈਂ ਇਹਨਾਂ ਕੋਲ ਜ਼ਿਆਦਾ ਇੱਥੇ ਇਲਾਕੇ 'ਚ ਰਿਹਾ। ਇੱਕ ਦਿਨ ਆਪਾਂ ਕੋਈ ਦੋਸਤ ਇਕੱਠੇ ਹੋਏ ਸੀਗੇ ਡੇਰਾ ਬਾਬਾ ਨਾਨਕ ਸਾਈਡ ਤੇ, ਤੇ ਇਹਨਾਂ ਨੇ ਆਖਿਆ ਵੀ ਇੱਥੇ ਵੀ ਕੁਝ ਕਰੀਏ, ਤੁਸੀਂ ਯੂਪੀ ਕਰਦੇ ਹੋ। ਮੈਂ ਕਿਹਾ ਚਲੋ ਜੀ ਇੱਥੇ ਕਰ ਲੈਂਦੇ ਆ। ਫਿਰ ਆਪਣਾ ਉਹ ਜਿਹੜਾ ਤਸੱਵਰ ਸੀਗਾ, ਉਹ ਯੋਜਨਾ 'ਚ ਬਦਲਿਆ, ਸਤਿਗੁਰ ਕਿਰਪਾ ਕੀਤੀ ਤੇ ਸਿੱਖ ਪਰਿਵਾਰ ਨਾਂ ਦੀ ਜਥੇਬੰਦੀ ਦਾ ਉਦਣ ਨਿਰਮਾਣ ਕੀਤਾ। ਤੇ ਸਾਰੇ ਉਹਦੇ 'ਚ ਵੀਰ ਜੀ ਸਹਿਯੋਗ ਕਰਦੇ ਨੇ, ਸਾਰੇ ਚਲਾ ਰਹੇ ਨੇ। ਮੈਂ ਤਾਂ ਉੱਥੋਂ ਕਦੇ ਆਉਂਦਾ ਤੇ ਹੁਣ ਸਤਿਗੁਰ ਨੇ ਕਿਰਪਾ ਕੀਤੀ ਆ, ਮੇਰੀ ਰਿਹਾਈ ਹੋਈ ਆ ਤੇ ਅੱਜ ਮੈਂ ਪਹਿਲੀ ਵਾਰ ਬੜਾ ਚਾਅ ਲੈ ਕੇ ਇੱਥੇ ਆਇਆ। ਤੇ ਅਸੀਂ ਜਿਵੇਂ ਬਹੁਤੇ ਸਪੋਰਟਸ ਨਾਲ ਜੁੜੇ ਹੋਏ ਆ, ਜੇ ਸਪੋਰਟਸ ਨਾਲ ਜੁੜੇ ਨਹੀਂ ਤੇ ਉਹ ਆਪਣੇ ਨਾਲ ਜਿਹੜੇ ਜੁੜੇ ਨੇ ਉਹਨਾਂ ਸਪੋਰਟਸ ਬਾਰੇ ਕਾਫੀ ਗਿਆਨ ਆ। ਤੇ ਆਪਾਂ ਸੋਚਿਆ ਵੀ ਪਹਿਲਾਂ ਆਪਾਂ ਸਪੋਰਟਸ ਦਾ ਕਰਦੇ ਹਾਂ। ਤੇ ਮਨੋਹਰ ਸਿੰਘ ਹੋਣੀ ਸਾਡੇ ਪੁਰਾਣੇ ਪ੍ਰੇਮੀ ਨੇ, ਜਸਵੰਤ ਸਿੰਘ ਜੀ ਇਹ ਸਪੋਰਟਸ ਦੇ ਬੜੇ ਅੱਛੇ ਰਹੇ ਨੇ, ਮਨੋਹਰ ਸਿੰਘ ਵੀ ਬਹੁਤ ਅੱਛੇ ਰਹੇ ਨੇ। ਆਪ ਨੂੰ ਪਤਾ ਹੁਣ ਆਪਣੇ ਪੰਜਾਬ ਪੁਲਿਸ ਨੇ, ਤੁਸੀਂ ਬਿਜਲੀ ਬੋਰਡ ਤੋਂ ਹੈ ਨਾ ਰਿਟਾਇਰ?
ਮੰਡੀ ਬੋਰਡ।
ਹਾਂਜੀ, ਮੰਡੀ ਬੋਰਡ ਤੋਂ। ਐਜ ਏ ਸਪੋਰਟਸ ਹੀ ਹੋਏ ਸਨ ਭਰਤੀ। ਤੇ ਇਹਨਾਂ ਸਾਰਿਆਂ ਸਹਿਯੋਗ ਨਾਲ ਫਿਰ ਸਿੱਖ ਪਰਿਵਾਰ ਆਪਾਂ ਸ਼ੁਰੂ ਕੀਤਾ। ਇੱਥੇ ਦੋਨੇ ਵੀਰ ਪ੍ਰੈਕਟਿਸ ਕਰਾ ਰਹੇ ਨੇ। ਇਹਨਾਂ ਸਾਰਿਆਂ ਦੇ ਸਹਿਯੋਗ, ਇਹਨਾਂ ਬੱਚਿਆਂ ਨੂੰ ਖੁਰਾਕ ਵੀ ਦਿੰਦੇ ਆ, ਕਿੱਟ ਵੀ ਦਿੰਦੇ ਆ, ਗਰਾਊਂਡ ਵੀ ਦਿੱਤੀ ਆ, ਹੋਰ ਫੈਸਿਲਿਟੀਜ਼ ਵੀ ਦਿੰਦੇ ਆ, ਜੋ ਕਿਤੇ ਖੇਡਣ ਜਾਂਦੇ ਆ, ਉਹ ਵੀ ਇਹਨਾਂ ਨੂੰ ਖਰਚਾ ਸਾਰਾ ਕੁਝ ਮਿਲਦਾ। ਕੀ ਆ ਵੀ ਇਹਨਾਂ ਨੂੰ ਚਲਾ ਤੇ ਸਾਰੇ ਸਿੱਖ ਹੀ ਰਹੇ ਨੇ, ਤੇ ਆਪਾਂ ਉਹਦਾ ਨਾਮ ਸਿੱਖ ਪਰਿਵਾਰ ਰੱਖ ਦਿੱਤਾ। ਤੇ ਵੈਸੇ ਸਰਬੱਤ ਵਾਸਤੇ ਹੀ ਹੈ। ਇੱਥੇ ਕੋਈ ਹਿੰਦੂ ਆਏ, ਕੋਈ ਈਸਾਈ ਆਏ, ਮੁਸਲਮਾਨ ਆਏ, ਬੋਧੀ ਆਏ, ਜੈਨੀ ਆਏ, ਸਭ ਦਾ ਹੱਕ ਹੈ। ਕੋਈ ਇਹ ਬੱਚਿਆਂ ਦਾ ਹੱਕ ਤੇ ਕਿਤੇ ਮਾਰਿਆ ਨਹੀਂ ਜਾ ਸਕਦਾ। ਗੁਰਦੁਆਰੇ ਜਾਂ ਮੰਦਿਰ ਤੇ ਤੁਸੀਂ ਆਪਣੇ ਲੋਕਾਂ ਨੂੰ ਹੀ ਤਰਜੀਹ ਦਿਓਗੇ, ਪਰ ਇਹ ਸਪੋਰਟਸ ਜਿਹੜੀ ਹੈ ਹਰ ਇੱਕ ਵਾਸਤੇ ਹੀ ਹੈ। ਇਹ ਸਰਬੱਤ ਨਾਲ ਸਾਡੀ ਕੌਮ ਜਿਹੜੀ ਹੈ ਸਰਬੱਤ ਦੇ ਭਲੇ ਵਾਸਤੇ ਕਰਦੀ ਹੈ। ਇਹ ਸਭ ਵਾਸਤੇ ਆਪਾਂ ਇਹਨਾਂ ਨੂੰ ਜੋ ਵੀ ਸਹੂਲਤ ਦੇਖਦੇ ਸਾਰੇ ਵਾਸਤੇ ਬਰਾਬਰ ਹੀ ਹੋਏਗੀ, ਕੋਈ ਇਹਦੀ ਪਾਰਸ਼ੈਲਿਟੀ ਨਹੀਂ ਹੋਏਗੀ ਜਾਂ ਸਿੱਖਾਂ ਬੱਚੇ ਵਾਸਤੇ ਇਕੱਲਾ ਨਹੀਂ ਹੋਏਗਾ।
ਮੈਂ ਨਿਤਿਸ਼ ਸਿੰਘ, ਮੈਂ ਬਟਾਲਾ ਐਥਲੈਟਿਕਸ ਅਕੈਡਮੀ, ਸਿੱਖ ਪਰਿਵਾਰ ਚੈਰੀਟੇਬਲ ਟਰਸਟ ਬਟਾਲਾ 'ਚ ਪ੍ਰੈਕਟਿਸ ਕਰਦਾ ਹਾਂ, ਜੋ ਕਿ ਸਾਡੇ ITI ਤੇ ਗਰਾਊਂਡ ਮਨੋਹਰ ਸਿੰਘ ਕੋਚ ਚਲਾਉਂਦੇ ਨੇ। ਤੇ ਅੱਜ ਸਾਡੇ ਕੋਲ ਬਾਬਾ ਜੀ, ਵੀਰ ਜੀ ਹੋਣੇ ਪਹੁੰਚੇ ਨੇ, ਜੋ ਕਿ ਸਾਡੀ ਅਕੈਡਮੀ ਚਲਾਉਂਦੇ ਨੇ। ਤੇ ਅੱਜ ਬੱਚਿਆਂ ਨੂੰ ਸਾਰਿਆਂ ਨੂੰ ਸਿੱਖਿਆ ਦੇਣ ਆਏ ਸੀ ਸਪੋਰਟਸ ਬਾਰੇ ਕਿ ਨਸ਼ਿਆਂ ਤੋਂ ਦੂਰ ਹੋ ਰਹੋ ਤੇ ਸਪੋਰਟਸ ਨਾਲ ਵੱਧ ਤੋਂ ਵੱਧ ਜੁੜੋ ਸਾਰੇ। ਤੇ ਆਪਾਂ ਇੱਥੇ ਸਾਰੇ ਬਾਬਾ ਜੀ ਹੁਣੇ, ਸਾਡੇ ਕੋਚ ਸਾਹਿਬ ਸਾਰੇ ਮਤਲਬ ਫ੍ਰੀ ਫੰਡ ਸੇਵਾ, ਫ੍ਰੀ ਸੇਵਾ ਕਰਦੇ ਬੱਚਿਆਂ ਨੂੰ, ਮਤਲਬ ਕੋਈ ਪੈਸਾ ਨਹੀਂ ਲੈਂਦੇ, ਸਪੋਰਟਸ ਸਿਖਾਉਂਦੇ ਆ, ਡਾਈਟ ਦਿੰਦੇ ਆ ਬੱਚਿਆਂ ਨੂੰ। ਤੇ ਇੱਥੇ ITI ਆਪਾਂ ਕਰਦੇ ਪ੍ਰੈਕਟਿਸ। ਫਰਕ ਇਹ ਆ ਕਿ ਇੱਥੇ ਨਾ ਕੋਈ ਪੈਸਾ ਦੇਣਾ ਪੈਂਦਾ ਤੇ ਨਾ ਸਾਨੂੰ ਬਾਹਰੋਂ ਕੁਝ ਖਾਣ ਨੂੰ ਮਿਲਦਾ, ਠੀਕ ਹੈ। ਇੱਥੇ ਸਾਰਾ ਕੁਝ ਮਿਲਦਾ ਸਾਨੂੰ, ਡਾਈਟ ਵੀ ਮਿਲਦੀ ਆ ਤੇ ਫ੍ਰੀ ਆਪਾਂ ਸਿੱਖਦੇ ਆ। ਸਾਰੇ ਫੈਸਿਲਿਟੀ ਹੈ ਸਾਡੇ ਕੋਲ, ਸਾਰੇ ਜੋ ਵੀ ਹੈ ਸਾਨੂੰ ਬਾਬਾ ਜੀ ਨੇ ਦਿੱਤਾ ਵਾ। ਸਾਡੀ ਅਕੈਡਮੀ ਨੂੰ weight lifting ਦੀ ਅੰਦਰ ਜਿਮ ਬਣਾ ਕੇ ਦਿੱਤੀ ਆ ਸਾਨੂੰ, ਗਰਾਊਂਡ 'ਚ ਫੈਸਿਲਿਟੀ ਦਿੱਤੀ ਆ ਸਾਰੀ ਤੇ ਸਾਰਾ ਕੁਝ ਮਿਲਿਆ ਸਾਨੂੰ। ਐਥਲੈਟਿਕਸ ਦੀ ਸਾਰੇ ਇਵੈਂਟ ਆ, ਜਿੱਦਾਂ ਥਰੋ ਇਵੈਂਟ ਹੋ ਗਏ, ਰਨਿੰਗ ਇਵੈਂਟ ਹੋ ਗਏ, ਸਾਰੇ ਸਾਰੇ ਇਵੈਂਟ ਹੈਗੇ ਐਥਲੈਟਿਕਸ ਦੇ। ਇੱਕ ਸਾਲ ਹੋ ਗਿਆ ਅਕੈਡਮੀ ਨੂੰ ਚੱਲਦੇ। ਆਪਾਂ 4 ਵਜੇ ਤੋਂ ਮਤਲਬ 6, 7, 6, 6:30 ਵੱਜ ਜਾਂਦੇ ਆ। ਮਾਰਨਿੰਗ ਵੀ ਚੱਲਦੀ ਆ, ਮਾਰਨਿੰਗ ਸੀਨੀਅਰ ਦੀ ਚੱਲਦੀ ਆ ਤੇ ਸ਼ਾਮ ਨੂੰ ਬੱਚਿਆਂ ਦੀ, ਛੋਟਿਆਂ ਦੀ ਵੀ ਚੱਲਦੀ ਆ। ਇੱਥੇ ਸਾਡੇ ਕੋਲ ਦੋ ਕੋਚ ਨੇ, ਇੱਕ ਮਨੋਹਰ ਸਿੰਘ ਕੋਚ, ਇੱਕ ਜਸਵੰਤ ਸਿੰਘ ਕੋਚ ਨੇ। ਉਹ ਸੀਨੀਅਰ ਪਲੇਅਰ ਨੇ ਸਾਰੇ, district level, state level, senior level, ਮਤਲਬ ਨੈਸ਼ਨਲ ਲੈਵਲ ਖੇਡੇ ਨੇ ਸਾਰੇ ਬੱਚੇ ਤੇ ਛੋਟੇ ਬੱਚੇ ਕਰ ਰਹੇ ਨੇ ਪ੍ਰੈਕਟਿਸ ਅਜੇ। ਚੀਜ਼ ਇਹੀ ਹੈ ਸਾਰਿਆਂ ਨੂੰ ਕਿ ਗਰਾਊਂਡ ਨਾਲ ਜੁੜੋ ਵੱਧ ਤੋਂ ਵੱਧ ਤੇ ਨਸ਼ਾ ਬਹੁਤ ਮਾੜੀ ਚੀਜ਼ ਆ। ਗਰਾਊਂਡ ਆਓ, ਸਿਹਤ ਬਣਾਓ ਆਪਣੀ ਕਿ ਆਪਣਾ ਪੰਜਾਬ ਵਾਪਸ ਆਵੇ। ਬਹੁਤ।